ਦੇਖੋ, ਉਹ ਬੰਦ ਕਰ ਰਹੇ ਨੇ ਸਾਰਾ ਕੈਂਪ।
ਨਹੀਂ, ਕਿਸ ਨੂੰ ਕਿਹਨੂੰ ਪ੍ਰੋਬਲਮ ਹੈ, ਮੈਨੂੰ ਦੱਸੋ।
ਇਹ ਇਹਨਾਂ ਸਾਰਿਆਂ ਨੂੰ ਪ੍ਰੋਬਲਮ ਹੈ, ਪੰਜਾਬ ਸਰਕਾਰ ਨੂੰ ਪ੍ਰੋਬਲਮ ਹੈ ਇੱਥੇ।
ਕਿਹਦੀ ਤੁਹਾਡੇ ਕੋਲ ਕੀ ਪਰਮਿਸ਼ਨ?
ਪਰਮਿਸ਼ਨ ਲੈ
ਤੁਸੀਂ ਮੈਨੂੰ ਪਰਮਿਸ਼ਨ ਦਿਖਾਓ, ਰੋਕਣ ਦੀ ਤੁਹਾਡੇ ਕੋਲ ਕੀ ਇੱਕ ਮਿੰਟ ਭੈਣੇ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਕੀ ਪਰਮਿਸ਼ਨ ਹੈ?
ਨਹੀਂ, ਰੋਕਣ ਦੀ ਪਰਮਿਸ਼ਨ।
ਪਹਿਲੇ ਇਹ, ਤੁਸੀਂ ਇੰਨੀ ਪੁਲਿਸ ਲਾ ਕੇ ਇੱਥੇ ਇਹ ਇੱਕ ਗਰੀਬਾਂ ਨੂੰ ਦੇਣ ਵਾਸਤੇ ਇਹ ਕੈਂਪ ਲਾਇਆ ਗਿਆ ਹੈ, ਜਿਹੜਾ ਕਿ ਸਰਕਾਰ ਦਾ ਕੰਮ ਹੈ, ਤੁਹਾਡਾ ਕੰਮ ਹੈ ਇਹ ਸਕੀਮਾਂ ਗਰੀਬਾਂ ਨੂੰ ਦੇਣੀਆਂ। ਤੁਸੀਂ ਨਹੀਂ ਦੇ ਰਹੇ, ਕੇਵਾਈਸੀ ਨਹੀਂ ਕਰ ਰਹੇ, ਦੋ ਦੋ ਹਜ਼ਾਰ ਰੁਪਈਆ ਕਿਸਾਨਾਂ ਦਾ ਨਹੀਂ ਆ ਰਿਹਾ। ਤੁਸੀਂ ਇਹ ਜਿੰਨੀਆਂ ਸਾਰੀਆਂ ਸਕੀਮਾਂ ਭਰਨ ਦਾ ਇਹ ਜ਼ਿੰਮੇਵਾਰੀ ਤੁਹਾਡੀ ਹੈ, ਨਾ ਕਿ ਸਾਡੀ। ਅਸੀਂ ਸੇਵਾ ਕਰ ਰਹੇ ਹਾਂ। ਤੁਸੀਂ ਤਾਂ ਕੇਜਰੀਵਾਲ ਦੇ ਕਹਿਣ ਤੇ ਕੱਲ ਨੂੰ ਕਹੋਗੇ ਵੀ ਗੁਰੂ ਦਾ ਲੰਗਰ ਵੀ ਰੋਕੋ, ਵੀ ਗੁਰੂ ਦੇ ਲੰਗਰ ਵਾਸਤੇ ਪਰਮਿਸ਼ਨ ਚਾਹੀਦੀ ਹੈ।
ਪ੍ਰੋਪਰ ਪਰਮਿਸ਼ਨ।
ਇਹ ਗਰੀਬਾਂ ਦਾ ਲੰਗਰ ਨਹੀਂ ਹੈਗਾ।
ਚਲੋ ਯਾਰ, ਅਸੀਂ ਤਾਂ ਜੀ ਤੁਹਾਨੂੰ ਨਾ
ਇਹ ਪੰਜਾਬ ਡੀਐਸਪੀ ਸਾਹਿਬ, ਮੇਰੀ ਬੇਨਤੀ ਸੁਣੋ। ਤੁਸੀਂ ਪੰਜਾਬ ਸਰਕਾਰ ਦੀ ਨੌਕਰੀ ਕਰ ਰਹੇ ਹੋ ਕਿ ਕੇਜਰੀਵਾਲ ਦੀ ਕਰ ਰਹੇ ਹੋ?
ਅਸੀਂ ਸਰਕਾਰ ਦੀ ਕਰ ਰਹੇ ਹਾਂ, ਸਿੱਧੀ ਜਿਹੀ ਗੱਲ ਹੈ ਜੀ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ
ਤੁਸੀਂ ਮੈਨੂੰ ਪਰਮਿਸ਼ਨ ਦੇ ਦਿਓ, ਤੁਸੀਂ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਪਰਮਿਸ਼ਨ ਕੀ ਹੈ? ਗੁੰਡਾਗਰਦੀ ਨਾ ਨਾ ਕਰੋ ਯਾਰ।
ਹਾਂ, ਰੋਕਣ ਦੀ ਪਰਮਿਸ਼ਨ ਤੁਸੀਂ ਦੇ ਦਿਓ, ਚਲਾਨ ਦੀ ਅਸੀਂ ਦੇ ਦਾਂਗੇ।
ਇੱਕ ਮਿੰਟ, ਨਹੀਂ ਕਰੋ। ਆ ਜਿੰਨੇ ਬੰਦੇ ਬੈਠੇ ਨੇ ਗਰੀਬ, ਇਹਨਾਂ ਨੂੰ ਪੁੱਛੋ ਕਿਸੇ ਕੋਲ ਰੁਪਈਆ ਲਿਆ, ਪੁੱਛੋ।
ਹਾਂ, ਕੋਈ ਪੁੱਛ ਕੇ ਦੱਸੋ।
ਯਾਰ, ਇਨਸਾਨੀਅਤ ਨਾਂ ਦੀ ਵੀ ਕੋਈ ਚੀਜ਼ ਹੁੰਦੀ, ਐ ਨਾ ਕਰੋ। ਬਾਕੀ ਮਾੜੀ ਮੋਟੀ ਯਾਰ, ਤੁਸੀਂ ਆਪਦੀ ਵਰਦੀ ਦੀ, ਆਪਦੇ ਪਰਮਾਤਮਾ ਨੇ ਤੁਹਾਨੂੰ ਐਡੀ ਵੱਡੀ ਕੁਰਸੀ ਦਿੱਤੀ ਹੈ।
ਮੇਰੀ ਗੱਲ ਸੁਣੋ, ਫਿਰ ਚਲਾਉਣ ਦੀ ਪਰਮਿਸ਼ਨ ਕਿੱਥੇ ਹੈ ਜੇ ਮੇਰੇ ਕੋਲ?
ਤੇਜਿੰਦਰ ਜੀ, ਸਾਡੇ ਕੋਲ ਵੇਖੋ, ਸੀਐਸਸੀ ਅਸੀਂ ਸੈਂਟਰ ਲਾਇਆ, ਆਈਡੀ ਸਾਡੀ ਆਈਡੀ ਸਾਡੇ ਕੋਲ ਨੇ।
ਆਈਡੀ ਪਰਮਿਸ਼ਨ ਆਈਡੀ ਹੈਗੀ ਹੈ ਸਾਡੇ ਕੋਲ।
ਕਾਮਨ ਸਰਵਿਸ ਸੈਂਟਰ। ਤਹਿਸੀਲਦਾਰ ਸਾਹਿਬ, ਤੁਹਾਨੂੰ ਇਹਦਾ ਪਤਾ ਹੋਣਾ ਨਾ, ਤੁਸੀਂ ਕਦੇ ਕਿਸੇ ਦੁਕਾਨ ਤੇ ਜਾ ਕੇ ਕਿਹਾ ਵੀ ਫਾਰਮ ਬੰਦ ਕਰੋ? ਉਹ ਪੈਸੇ ਲੈਂਦੇ ਨੇ। ਕਿਸੇ ਕੋਲ ਫਾਰਮ ਦਾ ਦੋ ਸੌ ਰੁਪਈਆ ਦੀ ਹੈ, ਕਿਸੇ ਕੋਲ ਪੰਜ ਸੌ ਰੁਪਈਆ। ਇਹਨਾਂ ਗਰੀਬਾਂ ਕੋਲ ਪੈਸਾ ਨਹੀਂ ਹੈਗਾ ਆਦੇ ਮਕਾਨ ਅਪਲਾਈ ਕਰਨ ਵਾਸਤੇ, ਫਲੱਸ਼ਾਂ ਅਪਲਾਈ ਕਰਨ ਵਾਸਤੇ ਦੋ ਦੋ ਸੌ।
ਜਾਣਾ ਪੈਣਾ।
ਨਹੀਂ ਨਹੀਂ, ਕਿਉਂ ਜਾਣਾ ਪੈਣਾ ਹੈ?
ਤੁਸੀਂ ਹੁਣ ਲੈ ਕੇ ਕਿਸ ਵਾਸਤੇ ਚੱਲੇ ਹੋ? ਕਿਹੜਾ ਅਸੀਂ ਕਿਹੜਾ ਅਪਰਾਧ ਕੀਤਾ ਇੱਥੇ ਜਿਹੜਾ ਤੁਸੀਂ ਸਾਨੂੰ ਅਰੈਸਟ ਕਰ ਰਹੇ ਹੋ?
ਪਰਮਿਸ਼ਨ ਨਹੀਂ ਹੈਗੀ ਜੀ।
ਤੁਸੀਂ ਪਰਮਿਸ਼ਨ
ਆਓ ਇੱਧਰ, ਆਓ।
ਆਈਡੀ ਵਿਖਾ ਦੀ। ਆਈਡੀ ਵੇਖੋ ਜੀ, ਸਾਡੀ ਆਈਡੀ ਵੇਖੋ।
ਮੈਂ ਇਹਦਾ ਪਰਮਿਸ਼ਨ ਪੇਪਰ ਮੰਗਦਾ।
ਨਹੀਂ, ਤੁਸੀਂ ਆਦਾ ਤੁਸੀਂ ਸਾਨੂੰ ਵਿਖਾ ਦਿਓ ਨਾ ਪਰਮਿਸ਼ਨ। ਤੁਹਾਡੇ ਕੋਲ
ਫੋਨ ਲਿਆ
ਸਾਡੇ ਕੋਲ ਸੀਐਸਸੀ ਸੈਂਟਰ ਸਰਕਾਰੀ ਆ, ਸੀਐਸਸੀ ਆ ਵੇਖੋ ਭਾਜੀ, ਇੱਧਰ ਆਓ।
ਆਹ ਸੇ proof।
ਸੀਐਲਆਰ ਸਾਹਿਬ ਕਿੱਥੇ ਨੇ? ਸੀਐਲਆਰ ਸਾਹਿਬ, ਇੱਧਰ ਆਓ, ਆ ਵੇਖੋ, ਹੋ ਗਈ ਯਾਰ।
ਹੁਣ ਜਿਹੜੀ
ਜਦੋਂ ਇਹ
ਸਰਕਾਰ ਨੇ ਪ੍ਰੂਫ ਦਿੱਤਾ ਸਾਨੂੰ।
ਸੈਂਟਰ ਦੀ ਯਾਰ ਆਈਡੀ ਹੈ, ਤੁਸੀਂ ਆਈਡੀ ਨੂੰ ਉਹਨੂੰ ਕਿਵੇਂ ਕਰ ਦੋਗੇ ਵੀ ਇਹ ਆਈਡੀ?
ਇਨਕਾਰੀ ਨਹੀਂ ਕਰ ਰਹੇ ਅਸੀਂ, ਪਬਲਿਕ ਗੈਦਰਿੰਗ ਵਾਸਤੇ ਜਿਹੜੀ ਪਰਮਿਸ਼ਨ।
ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਧੱਕਾ ਕਰ ਰਹੇ ਆ ਵੀ ਝਾੜੂ ਵਾਲੇ ਘਾਬਰੇ ਪਏ ਨੇ ਵੀ ਹੁੰਦਾ ਕੀ ਪਿਆ ਪਿੰਡਾਂ 'ਚ? BJP ਦਾ ਖਿਲਾਫ ਵੇਖ ਕੇ।
ਆ ਆ ਵੇਖੋ ਭਾਜੀ, ਆ ਵੇਖੋ, ਆ ਸੀਐਸਸੀ ਸੈਂਟਰ ਸਾਡੇ ਕੋਲ ਮਨਜ਼ੂਰੀ ਹੈ। ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨਾਲ ਪ੍ਰਸ਼ਾਸਨ, ਇਹ ਇੱਥੇ ਲੋਕਾਂ ਦੀ ਭਲਾਈ ਵਾਸਤੇ ਜਿਹੜਾ ਅਸੀਂ ਕੈਂਪ ਲਾ ਰਹੇ, ਉਹਨਾਂ ਨੂੰ ਇਹ ਰੋਕ ਰਹੇ ਨੇ ਔਰ ਸਾਡੇ ਲੈਪਟਾਪ ਤੇ ਮੋਬਾਈਲ ਖੋਏ ਜਾ ਰਿਹਾ ਤੁਹਾਡੇ ਸਾਹਮਣੇ ਐਸਐਚਓ ਕੋਲੋਂ।
ਸਾਡੇ ਨਾਲ ਕੀ ਧੱਕਾ ਕੀਤਾ ਜਾ ਰਿਹਾ ਹੈ, ਚਲਦੇ ਕੰਮ ਨੂੰ ਇਹਨਾਂ ਨੇ ਆ ਕੇ ਬੰਦ ਕਰੋ।
ਜਾਂ
ਭਾਈ ਸਾਹਿਬ, ਫਾਲਤੂ एक ही ले
ਇਹ ਤਰੀਕ ਹੋ ਲਿਆ, ਹੋ ਲਿਆ ਹੈ ਹੈ हाँ, रोक के
पहले किया रोक सके आप लोगों ने?
ਇਹ ਸਾਰਾ ਫ੍ਰੀ ਆਫ ਕਾਸਟ ਚੱਲ ਰਿਹਾ, ਫ੍ਰੀ ਚੱਲ ਰਿਹਾ, ਫ੍ਰੀ।
काम करने को दिया बेचारा अगले छोड़ के आप आप।
ਔਰ ਇਹ ਸਾਰੇ ਪੰਜਾਬ ਦੇ ਵਿੱਚ ਕੈਂਪ, ਇਹ ਮੈਨੂੰ ਜਿੱਥੇ ਮਰਜ਼ੀ ਲੈ ਜਾਣ, ਮੈਨੂੰ ਕੋਈ ਪਰਵਾਹ ਨਹੀਂ।
बिना ही बात का धक्का हो गया, धक्का हो गया।
ਕੋਈ ਗੱਲ ਨਹੀਂ, ਚਲੋ ਆਓ ਜੀ। ਕੋਈ ਗੱਲ ਨਹੀਂ, ਕਿਸੇ ਨੇ ਪਰਵਾਹ ਨਹੀਂ ਕਰਨੀ, ਤੁਸੀਂ ਇੱਥੇ ਡਟੇ ਰਹੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਸਰਕਾਰ ਪੂਰਾ ਧੱਕਾ ਕਰ ਰਹੀ ਹੈ। ਆਪਣੇ ਆਪ ਪੰਜਾਬ ਪੁਲਿਸ ਫੜ ਕੇ ਲੈ ਜਾ ਰਹੀ ਹੈ ਜੀ। ਅਹ ਥਾਣੇ ਲੈ ਜਾਇਆ ਜਾ ਰਿਹਾ ਜੀ, ਜੋ ਕਿ ਕੈਂਪ ਚੱਲ ਰਹੇ ਸੀ free of cost, free of cost camp ਚੱਲ ਰਹੇ ਸੀ ਜੀ। ਉੱਥੇ ਪੰਜਾਬ ਸਰਕਾਰ ਦਾ ਧੱਕਾ ਹੈ, ਪੁਲਿਸ ਨੂੰ ਭੇਜਿਆ ਹੈ ਤੇ ਕਾਕਾ ਕੰਬੋਜ ਨੂੰ ਥਾਣੇ ਲੈ ਕੇ ਜਾਇਆ ਜਾ ਰਿਹਾ। ਦੇਖੋ ਜੀ, ਵੰਦਨਾ ਸਾਗਵਾਨ ਜੀ, ਉਹਨਾਂ ਨੂੰ ਵੀ ਆਪਣੀ ਹਿਰਾਸਤ ਚ ਲੈ ਲਿਆ।